ਕੀ ਨਾਮ ਹੈ ਜੀ ਆਪਣਾ?
ਲਖਵੀਰ ਚੰਦ।
ਕੀ ਮਾਮਲਾ ਜੀ ਅੱਜ ਤੁਹਾਡਾ?
ਅੱਜ ਸਾਡਾ ਪੰਦਰਾਂ ਅਗਸਤ ਕਰਕੇ ਅਸੀਂ ਸਾਰੇ ਇਕੱਠੇ ਹੋਏ।
ਹੂੰ।
ਲੋਕਾਂ ਨੂੰ ਤਾਂ ਆਜ਼ਾਦੀ ਮਿਲੀ ਅਤੇ ਸਾਨੂੰ ਕੋਈ ਆਜ਼ਾਦੀ ਨਹੀਂ ਹੈ।
ਹੂੰ।
ਸਾਡੇ ਪਿੰਡ ਪੰਜ ਪਿੰਡ ਪੈਂਦੇ, ਗੂੜਾ, ਕਸੋਲੀ, ਜੈਂਤੀ ਮਾਜਰੀ, ਬਘਿੰਡੀ, ਕਰੌਂਦੇ ਵਾਲਾ।
ਹੂੰ।
ਉਹਨਾਂ ਨੂੰ ਨਾ ਤਾਂ ਕੋਈ ਰਸਤਾ, ਨਾ ਕੋਈ ਪ੍ਰੋਪਰ ਪੁਲ, ਨਾ ਡਿਸਪੈਂਸਰੀ ਅਤੇ ਨਾ ਸਕੂਲ ਵਿੱਚ ਪ੍ਰੋਪਰ ਟੀਚਰ।
ਹੂੰ। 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 ਹੂੰ।
ਬਾਕੀ ਸਾਡੀ ਕੋਈ ਉਹ ਨਹੀਂ ਹੈਗੀ ਆਜ਼ਾਦੀ ਜਦ ਤੱਕ ਸਾਡੇ ਪੁਲ ਜਾਂ ਡਿਸਪੈਂਸਰੀ ਜਾਂ ਸਕੂਲ ਪ੍ਰੋਪਰ ਨਾ ਚੱਲ ਜਾਣ।
ਹੂੰ।
ਬਾਕੀ ਆਜ਼ਾਦੀ ਹੈ ਸਾਰਿਆਂ ਨੂੰ, ਖੁਸ਼ੀ ਆ ਉਹਨਾਂ ਨੂੰ, ਪਰ ਸਾਡੀ ਕੋਈ ਆਜ਼ਾਦੀ ਨਹੀਂ ਹੈਗੀ।
ਹੂੰ। ਪਰ ਪਿਛਲੇ ਦਿਨੀ ਜਿਹੜਾ ਤੁਹਾਡੇ ਕਾਜ਼ਵੇ ਵੀ ਰੁੜਿਆ ਸੀ, ਉੱਥੇ ਡੀਸੀ ਮੋਹਾਲੀ ਨੇ, ਸਰਕਾਰ ਨੇ, ਉਹਨਾਂ ਦੇ ਨੁਮਾਇੰਦਿਆਂ ਨੇ ਛੇ ਲੱਖ ਰੁਪਏ ਦੀ ਗ੍ਰਾਂਟ ਵੀ ਜਾਰੀ ਕੀਤੀ ਸੀ ਕਿ ਉਹ ਜਿਹੜਾ ਕਾਜ਼ਵੇ ਦੀ ਮੁਰੰਮਤ ਹੋ ਜਾਏਗੀ। ਉਸ ਤੋਂ ਬਾਅਦ ਵੀ ਫਿਰ ਰੋਸ ਕਾਹਦਾ ਤੁਹਾਡਾ?
ਹਾਂਜੀ। ਉਹ ਕਾਗਜ਼ਾਂ ਵਿੱਚ ਛੇ ਲੱਖ ਰੁਪਈਆ ਆਇਆ, ਹਜੇ ਤੱਕ ਕੋਈ ਪ੍ਰੋਪਰ ਕੰਮ ਨਹੀਂ ਹੋਇਆ।
ਹੂੰ।
ਜਿੱਦਾਂ ਹੈ ਤੀ ਪੁਲੀ, ਅੱਜ ਵੀ ਜਾ ਕੇ ਤੁਸੀਂ ਦੇਖ ਸਕਦੇ, ਉੱਦਾਂ ਹੀ ਟੁੱਟੀ ਵੀ ਪਈ ਹੈ।
ਹੂੰ। ਹੂੰ। ਇਹ ਕਿਹੜੇ ਕਿਹੜੇ ਪਿੰਡ ਦੇ ਲੋਕ ਆਏ ਤੁਹਾਡੇ ਨਾਲ?
ਸਾਡੇ ਨਾਲ ਪਿੰਡ ਦੇ ਜੈਂਤੀ ਮਾਜਰੀ, ਗੂੜਾ, ਕਸੋਲੀ, ਬਘਿੰਡੀ, ਕਰੌਂਦੇ ਵਾਲਾ, ਪੰਜ ਪਿੰਡਾਂ ਦੇ ਬੰਦੇ ਅਸੀਂ ਸਾਰੇ ਇਕੱਠੇ ਹੋਏ ਵੇ।
ਹੂੰ।
ਆਉਣੇ ਵਾਲੇ ਟਾਈਮ ਅੱਜ ਅਸੀਂ ਇੱਕ ਬੜਾ ਰੋਸ ਪ੍ਰਦਰਸ਼ਨ ਕਰਨਾ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਪ੍ਰਦੀਪ ਜੀ, ਕੀ ਗੱਲ ਹੈ ਜਿਹੜੀ ਤੁਸੀਂ ਪੰਜ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਅੱਜ ਬੈਰੀਅਲ ਤੇ ਆਏ ਹੋ?
ਸਾਡਾ ਤਾਂ ਜੀ ਇਹੀ ਹੈ ਕਿ ਪਿਛਲੇ ਪਿੱਛੇ ਜੇ ਅਸੀਂ ਐਮ ਜਦੋਂ ਐਮ ਪੀ ਦੇ ਇਲੈਕਸ਼ਨ ਹੋਏ ਸੀਗੇ, ਉਦੋਂ ਬਾਈਕਾਟ ਵੀ ਕੀਤਾ ਸੀਗਾ ਸਾਡੇ ਪੰਜ ਪਿੰਡਾਂ ਨੇ। ਉਦੋਂ ਵੀ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਿੱਤੀ। ਉਦੋਂ ਆਏ ਸੀਗੇ, ਬੜੀਆਂ ਤਸੱਲੀਆਂ ਦਿੱਤੀਆਂ ਗਈਆਂ ਸਾਨੂੰ ਕਿ ਹਾਂਜੀ, ਇੱਕ ਵਾਰੀ ਤੁਸੀਂ ਆਪਣਾ ਬਾਈਕਾਟ ਤੋੜ ਦਿਓ, ਇਲੈਕਸ਼ਨ ਵੋਟਾਂ ਤੁਸੀਂ ਪਾਓ।
ਹੂੰ।
ਅਤੇ ਉਸ ਤੋਂ ਬਾਅਦ ਵੀ ਕਹਿੰਦੇ ਜੀ ਅਸੀਂ ਸਾਰਾ ਕੰਮ ਤੁਹਾਡੇ ਜਿਹੜੇ ਵੀ ਮਸਲੇ ਹੈਗੇ ਤੁਹਾਡੇ, ਅਸੀਂ ਇਹਨਾਂ ਬਾਰੇ ਗੌਰ ਕਰਾਂਗੇ, ਪਰ ਉਹ ਫਿਰ ਉੱਥੇ ਦੇ ਉੱਥੇ ਹੀ ਹੈ ਜੀ।
ਹੂੰ। ਹੂੰ। ਕਿਆ ਨਾਮ ਹੈ ਜੀ ਆਪਣਾ?
ਵੀਰ ਜੀ, ਰਾਮਲੋਕ ਨਾਮ ਹੈ ਜੀ ਮੇਰਾ, ਪਿੰਡ ਕਸੌਲੀ ਹੈ ਜੀ।
ਅੱਛਾ, ਕੀ ਅੱਜ ਪ੍ਰਦਰਸ਼ਨ ਕੀ ਹੈ ਤੁਹਾਡਾ? ਅੱਜ ਤਾਂ ਆਜ਼ਾਦੀ ਹੈ ਪਰ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ।
ਪ੍ਰਦਰਸ਼ਨ ਸਾਡਾ ਇਹ ਹੈ ਜੀ, ਆਜ਼ਾਦੀ ਸਾਡੀ ਕੋਈ ਆਜ਼ਾਦੀ ਨਹੀਂ ਗੀ।
ਹੂੰ।
ਪ੍ਰਦਰਸ਼ਨ ਸਾਡਾ ਇਹ ਹੈ ਕਿ ਸਾਡੇ ਪਿੰਡਾਂ ਦੇ ਪੁਲ ਹਲੇ ਤੱਕ ਵੀ ਨਹੀਂ ਲੱਗੇ ਸੱਤਰ ਸਾਲ ਤੋਂ, ਜੋ ਕਿ ਛਿਹੱਤਰ ਸਾਲ ਆਜ਼ਾਦੀ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਏ, ਪਰ ਅੱਜ ਤੱਕ ਸਾਡੇ ਪੁਲ ਨਹੀਂ ਲੱਗੇ ਜੀ।
ਹੂੰ। ਹੂੰ। ਹੂੰ।
ਸਾਨੂੰ ਇੰਨਾ ਔਖਾ ਹੋਇਆ ਪਿਆ ਜੀ, ਸਾਡੇ ਬੱਚੇ ਸਕੂਲ ਨਹੀਂ ਜਾ ਪਾਏ ਪੰਦਰਾਂ ਵੀਹ ਦਿਨਾਂ ਤੋਂ, ਨਾ ਕੋਈ ਬੱਸ ਆ ਰਹੀ ਹੈ ਅਤੇ ਨਾ ਹੀ ਕੋਈ ਡਿਊਟੀ 'ਤੇ ਆਉਂਦਾ।
ਹੂੰ।
ਜਦੋਂ ਬਾਰਿਸ਼ ਆ ਜਾਂਦੀ ਹੈ ਤਾਂ ਅਸੀਂ ਉੱਧਰ ਦੇ ਉੱਧਰ ਰੁਕ ਜਾਂਦੇ ਅਤੇ ਉੱਧਰ ਦੇ ਉੱਧਰ।
ਹੂੰ। ਹੂੰ।
ਅਤੇ ਅਸੀਂ ਤਾਂ ਸੋਚਦੇ ਹਾਂ ਜੀ, ਹੁਣ ਆਹ ਪੰਦਰਾਂ ਅਗਸਤ ਨੂੰ ਅਸੀਂ ਧਰਨਾ ਰੱਖਿਆ ਸੀਗਾ, ਇੱਕ ਡੀ ਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਏ ਸੀ ਅਤੇ ਉਹ ਕਿਸੇ ਕਾਰਨ ਸਾਡਾ ਇਕੱਠ ਨਹੀਂ ਹੋ ਪਾਇਆ, ਅਤੇ ਅਸੀਂ ਉਹਨੂੰ ਬਸ ਥੋੜ੍ਹੀ ਡਿਬੇਟ ਦੇ ਕੇ ਅਸੀਂ ਇਹਨੂੰ ਖਤਮ ਕਰਨਾ ਚਾਹੁੰਦੇ ਹਾਂ।
ਹੂੰ। ਹੂੰ। ਹੂੰ।
ਅਤੇ ਉਹ ਤੋਂ ਬਾਅਦ ਅਸੀਂ ਸੋਚਦੇ ਹਾਂ ਵੀ ਅਗਲੀ ਵਾਰ ਅਸੀਂ ਪੂਰਾ ਇਕੱਠ ਕਰਾਂਗੇ, ਟਰੈਲੀਆਂ ਲਿਆ ਕੇ ਟਰੈਲੀਆਂ ਭਰ ਕੇ ਉਰੇ ਬੈਰੀਅਲ 'ਤੇ ਇਕੱਠ ਕਰਾਂਗੇ ਪੂਰਾ, ਜੋ ਕਿ ਸਾਡਾ ਹੱਲ ਹੋਊਗਾ ਸਰਕਾਰਾਂ ਤੱਕ ਤਾਂ ਹੀ ਹੋਊਗਾ ਜੇ ਸਰਕਾਰਾਂ ਦੇ ਕੰਨ 'ਤੇ ਜੂੰ ਸਰਕੂਗੀ।
ਹੂੰ। ਉਨਾਸੀ ਸਾਲ 'ਚ ਕੀ ਬਦਲਿਆ ਤੁਹਾਡਾ ਪਿੰਡਾਂ ਦਾ?
ਬਾਈ ਜੀ, ਕੁਛ ਨਹੀਂ ਬਦਲਿਆ ਉਨਾਸੀ ਸਾਲ 'ਚ, ਸਾਡਾ ਦੇਸ਼ ਉੱਤੇ ਹੀ।
ਹੂੰ।